ਨਾਬਾਦੀ ਵਿਕਾਸ ਕਲੋਨੀ ਵਿਖੇ ਨਜਾਇਜ਼ ਸੰਬੰਧਦਾਦਾਰ ਰੋੜਾ ਬਣਦੀ ਦੇਖ ਕੇ ਵਿਧਵਾ ਮਾਦੇ ਆਸ਼ਿਕ ਨੇ 25 ਸਾਲਾ ਲੜਕੀ ਅਨੂ ਨੂੰ ਬੀਤੀ ਦੇਰ ਰਾਤ ਕਾਰ ਦੇ ਵਿੱਚ ਇਕੱਲੀ ਵੇਖ ਕੇ ਮੌਦੇ ਘਾਟ ਉਤਾਰ ਦਿੱਤਾ ਪੁਲਸ ਨੇ ਗੇਟ ਤੋੜ ਕੇ Laash ਨੂੰ ਕਬਜੇ ਦੇ ਵਿੱਚ ਲਿਆ ਤੇ ਸਭ ਕੁਝ ਪਤਾ ਹੋਣ ਦੇ ਬਾਵਜੂਦ ਵੀ ਮ੍ਰਿਤਕ ਲੜਕੀ ਦੀ ਮਾਂ ਅਣਜਾਣ ਬਣ ਰਹੀ ਉਹਨੇ ਕਿਹਾ ਕਿ ਮੈਨੂੰ ਤਾਂ ਕੁਝ ਵੀ ਨਹੀਂ ਸੀ ਪਤਾ ਸਾਡੇ ਘਰ ਨਾ ਕਿਸੇ ਦਾ ਆਣਾ ਜਾਣਾ ਸੀ ਪੁਲਸ ਨੇ ਮਾਨੂ ਹਿਰਾਸਤ ਦੇ ਵਿੱਚ ਲੈ ਲਿਆ ਅਤੇ ਆਸ਼ਕ ਦੀ ਪਾਲ ਕੀਤੀ ਜਾ ਰਹੀ ਹੈ ਦੱਸਦੇ ਕਿ ਸਾਰਾ ਮਾਮਲਾ ਨਾਬਾਦ ਦੀ ਵਿਕਾਸ ਕਲੋਨੀ ਦੇ ਵਿੱਚ ਉਦੋਂ ਸਨਸਨੀ ਫੈਲ ਗਈ ਜਦੋਂ ਬੀਤੀ ਰਾਤ ਅਨੂ ਨਾਮ ਦੀ 25 ਸਾਲ ਦੀ ਲੜਕੀ ਦਾ ਘਰ ਦੇ ਵਿੱਚ ਹੀ ਕਤਲ ਕਰ ਦਿੱਤਾ ਗਿਆ ਤੇ देर रात ਪੁਲਸ ਨੇ ਲਾਸ਼ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਕੇ ਨਾਬਾਦ ਦੇ ਸਰਕਾਰੀ ਹਸਪਤਾਲ ਦੇ ਵਿੱਚ ਰੱਖਵਾ ਦਿੱਤਾ ਮੌਕੇ ਤੇ ਪ੍ਰਥਕ ਦਰਸ਼ਿਆ ਨੇ ਦੱਸਿਆ ਕਿ ਬੀਤੀ ਰਾਤ 7 ਵਜੇ ਨਾਦੇ ਘਰ ਅੰਦਰੋਂ ਕੁੱਕਾ ਦੀਆਂ ਅਵਾਜ਼ਾਂ ਆਈਆਂ ਜਦੋਂ ਗੇਟ ਖੜਖੜਾਇਆ ਤਾਂ ਕਿਸੇ ਨੇ ਗੇਟ ਨਹੀਂ ਖੋਲ੍ਹਿਆ ਕਿਉਂਕਿ ਜਦੋਂ ਲੜਕੀ ਦਾ ਕਤਲ ਹੋਇਆ ਤਾਂ ਘਰ ਦੇ ਵਿੱਚ ਕੱਲੀ ਲੜਕੀ ਸੀ ਅਤੇ ਉਸਦੀ ਮਾਤਾ ਆਪਣੀ ਬੇਟੀ ਦੇ ਘਰ ਗਈ ਹੋਈ ਸੀ ਲੇਕਿਨ ਜਦੋਂ ਖੁਲਾਸਾ ਹੋਇਆ ਤਾਂ ਫਿਰ ਸਾਰਿਆਂ ਦੇ ਪਰਤਲੋ ਜ਼ਮੀਨ ਖਿਸਕ ਗਈ ਲਗਭਗ 7:00 ਵਜੇ ਸਾਨੂੰ ਇਧਰੋਂ ਆਵਾਜ਼ ਆਈ ਅੰਦਰੋਂ ਆਵਾਜ਼ ਆਈ ਤਾਂ ਮੈਂ ਭੱਜ ਕੇ ਆਇਆ ਭੱਜ ਕੇ ਦਰਵਾਜ਼ਾ ਖੜਕਾਇਆ ਦਰਵਾਜ਼ਾ ਖੜਕਾਇਆ ਆਵਾਜ਼ਾਂ ਬੰਦ ਹੋ ਗਈਆਂ ਫਿਰ ਕੋਈ ਬਾਤ ਨਹੀਂ ਆਈ ਅ ਅਸੀਂ ਇਹ ਲੋਕ ਹੈ ਇਦਾਂ ਨੂੰ ਵੀ ਕੁੱਤਾ ਹੋਇਆ ਇਹਨਾਂ ਨੇ ਉਧਰੋਂ ਹੀ ਉਹ ਐਂਟਰੀ ਹੋਇਆ ਹੋਇਆ ਦੂਜੇ ਪੇਟ ਵਿੱਚੋਂ ਐਂਟਰੀ ਹੋਇਆ ਇਹ ਕੋਈ ਮੁੰਡਾ ਜੀ 40 ਨੰਬਰ ਫਟਕਤੇ ਰਹਿੰਦਾ ਉਹ ਇਹਨਾਂ ਦੇ ਆਉਂਦਾ ਜਾਂਦਾ ਸੀਗਾ ਬਸ ਫਿਰ ਮੈਂ ਬਾਤ ਹੋ ਗਿਆ ਇੱਥੇ ਇਹਨਾਂ ਨਾਲ ਗੱਲਬਾਤ ਕੀਤੀ ਇਹ ਕਹਿੰਦੇ ਵੀ ਇਹਨਾਂ ਦਾ ਤਾਂ ਝਗੜਾ ਹੁੰਦਾ ਹੀ ਰਹਿੰਦਾ ਛੱਟੋ ਪਰਾ ਤੁਸੀਂ ਕਹਨੂੰ ਬੰਦਾ ਚ ਪਾਣਾ ਉਸ ਤੋਂ ਬਾਅਦ ਅਸੀਂ ਘਰੇ ਰਹਿ ਗਏ ਫਿਰ ਮੈਨੂੰ 9:00 ਵਜੇ ਇਹਨਾਂ ਦੇ ਬੇਟੇ ਨੇ ਆਕੇ ਦੱਸਿਆ ਵੀ ਲਕਾ ਵੀ ਗਈ ਹੈ ਮੇਰਾ ਔਰ ਇੱਕ ਮੁੰਡਾ ਉਧਰੋਂ ਲੋਕ ਲਾ ਕੇ ਜਿੰਦਾ ਲਾ ਕੇ ਚਲੇ ਗਿਆ ਫਿਰ ਸਾਨੂੰ ਸ਼ੱਕ ਪਤਾ ਗਿਆ ਫਿਰ ਅਸੀਂ ਆਲੇ-ਦਲੇ ਦੇ ਬੰਦੇ ਇਕੱਠੇ ਕੀਤੇ ਮੈਂ ਇਹਨਾਂ ਕੋਲ ਗਿਆ ਬਸਾਕੇ ਜੀ ਕੋਲ ਫਿਰ ਅਸੀਂ 4-6 ਬੰਦੇ ਇਕੱਠੇ ਕਰਕੇ ਦਰਵਾਜ਼ੇ ਖੜਕਾਏ ਵੀ ਹੁਣ ਕੋਈ ਬੋਲਿਆ ਕਰੇ ਨਹੀਂ ਬੋਲਿਆ ਫਿਰ ਮੈਂ ਇਹਨਾਂ ਦੀ ਲੜਕੀ ਨੂੰ ਫੋਨ ਵੀ ਲਾਇਆ ਫੋਨ ਲਾਇਆ ਤਾਂ ਫੋਨ ਕਿਥੇ ਤੇ ਕੋਈ ਫੋਨ ਪਰ ਸ਼ਾਇਦ ਉਹ ਚੱਕ ਕੇ ਲੈ ਗਿਆ ਮিজਰ ਕੋ ਬਾਤ ਤੇ ਪੁਲਸ ਵਾਲੇ ਨੇ ਦੇਖਿਆ ਨਹੀਂ ਮਿਲਿਆ ਜੀ ਉਹਨਾਂ ਨੂੰ ਬਸ ਫਿਰ ਉਦੋਂ ਬਾਅਦ ਅਸੀਂ ਚੌਂਕੀ ਖੋਣ ਲਾਇਆ ਚੌਂਕੀ ਖੋਣ ਲਾ ਕੇ ਫਿਰ ਚੌਂਕੀ ਵਾਲੇ ਆ ਗਏ ਉਹਨਾਂ ਨੇ ਫਿਰ ਦਰਵਾਜ਼ੇ ਖੋਲੇ ਉਹਨਾਂ ਨੇ ਗੇਟ ਕੋਈ ਖੋਲਦੇ ਫਿਰ ਉਹਨਾਂ ਨੇ ਅੰਦਰ ਚੈੱਕ ਕੀਤਾ ਤਾਂ ਮਾਰਡਰ ਹੋਇਆ ਮੈਂ ਕੱਲ ਪੁਲਸ ਵਾਲੇ ਅੰਦਰ ਬੜੇ ਸੀ ਸਾਨੂੰ ਸਾਰਿਆਂ ਨੂੰ ਰੋਕਤਾ ਸੀ ਉਹਨਾਂ ਨੇ ਵੀ ਕਿਸੇ ਅੰਦਰ ਨਾ ਆਉਂ ਪਸੇ ਅਸੀਂ ਵੀ ਕਰਦੇ ਸੀਗੇ ਨਹੀਂ ਕਿਉਂਕਿ ਫਿਰ ਪੁਲਸ ਵਾਲੇ ਨੇ ਅੰਦਰ ਜਾ ਕੇ ਫਿਰ ਆ ਅੰਦਰ ਇੱਕ ਜਾਲੀ ਵਾਲਾ ਦਰਵਾਜ਼ਾ ਉਹ ਤੋੜ ਤੇ ਅੰਦਰ ਬੜੇ ਉਹ ਇਧਰ ਵੀ ਡਬਲ ਆਇਆ ਸੀ ਫਿਰ ਉਹਨੇ ਸਾਰੇ ਪਰਦੇ ਪੁਰਦੇ ਲਾ ਕੇ ਟਰੱਕੇ ਗਿਆ ਸੀਗਾ ਸਾਰਾ ਪਰਸ ਜਿਹਨੇ ਮਰਡਰ ਕੀਤਾ ਉਹਨੇ ਇਧਰੋਂ ਸਾਰੇ ਪਰਦੇ ਲਾਇਦਿ ਵੀ ਤਾਂ ਤੇ ਅਗਲਾ ਬਾਹਰ ਮਹੀਨਾ ਦੇਖੋ ਸਾਰੀ ਕਾਨੂੰਨ ਲਾਤੀਪਤੀ ਫੋਨ ਨਾਲ ਲਾਤੀਪਤੀ ਜੀ ਬੁਰਾ ਹਰ ਕਿਤਾ ਚਿਹਰਾ ਤਾਂ ਪਛਾਣ ਨਹੀਂ ਆ ਰਿਹਾ ਇਹ ਕੁੜੀ ਦਾ ਨਾਮ ਕੀ ਹੈ ਕਿੰਨੇ ਅੰਨੂ ਅੰਨੂ ਇਹ ਲਗਭਗ 32 ਸਾਲ ਦੀ ਹੋਈ ਹੈ ਕਾਰਨ ਟੀਮ ਮੰਦੇ ਤੇ ਕਿਹੜੇ ਕਿਤੇ ਕਾਰਨ ਤਾਂ ਇਹ ਨਾ ਬੇਨਾ ਘਰ ਦਾ ਸੱਚਾ ਸੱਚਾ ਚੱਲ ਰਿਹਾ ਸੀ ਕੁੜੀ ਬਿੱਚ ਨਹੀਂ ਦੇ ਗਈ ਸੀ ਵੀ ਮੈਂ ਵੀ ਚੰਗਾ ਮਾਰਕਟ ਤੇ ਜਾਮ ਇਹ ਸਾਨੂੰ 4 5 ਦਿਨ ਪਹਿਲਾਂ ਇਹਨੇ 4 ਬੰਦੇ ਇਕੱਠੇ ਕਰਕੇ ਘਰੇ ਬੁਲਾਇਆ ਸੀਗਾ ਇੱਕ ਕੁੜੀ ਕਹਿੰਦੀ ਸੀ ਮੈਂ ਵੇਚਣ ਨਹੀਂ ਦੇਣਾ ਮਾਂ ਵੇਚਣ ਦੇ ਚੱਪਕੇ ਸੀ ਤੇ ਉੱਪਰ ਪਤੀ ਹੈ ਨਾ ਮੈਂ ਤਾਂ ਬੰਦ ਹਾਂ ਮੈਂ ਤਾਂ ਉਹ ਵੀ ਪਿੱਛੇ ਪੈ ਨਹੀਂ ਡੱਟੋ ਸੀ ਮਾਂ ਵੇਚਣ ਦੇ ਚੱਪਕੇ ਸੀ ਉਹ 18 ਲੱਖ ਦਾ ਕਹਿੰਦੀ ਸੀ ਸੌਦਾ ਹੋ ਗਿਆ ਬਸ ਆ ਚੱਲ ਉਹ ਵੀ ਲੜਕੀ ਵੀ ਹੈ ਮਦਰ ਹੋਏ ਹੈ ਇਹ ਕੀ ਗੱਲ ਹੈ ਇਹ ਪਤਾ ਨਹੀਂ ਐ ਕਿਸੇ ਆਪਣੇ ਕਿਸੇ ਕੋਲ ਲੱਗੀ ਹੋਈ ਸੀ ਦੀ ਪ੍ਰਾਈਵੇਟ ਜੌਬ ਮਰਡਰ ਵੀ ਹੋ ਜਾਂਦੀ ਮਰਡਰ ਕਰੀ ਜੀ ਸੱਚਕਾਰ ਦੇ ਸਾਹਮਣੇ ਮਰਡਰ ਹੋ ਜਾਏ ਨੀ ਦੇ ਨਹੀਂ ਰਾਤ ਉਹ ਡੱਬੀ ਅੰਦਰ ਮਿਚਾਂ ਵਾਲੀ ਡੁੱਲੀ ਹੋਈ ਹੈ ਉਹ ਤੋਂ ਸ਼ੱਕ ਪੈਂਦਾ ਵੀ ਉਹਨੇ ਸ਼ਾਇਦ ਅੱਖਾਂ ਤੇ ਮਰਜੀ ਬਹੁਤੀ ਤਾਂ ਹੁਣ ਪੋਸਟਮਾਰਟਮ ਤੇ ਪਤਾ ਲੱਗਿਆ ਵੀ ਅੱਖਾਂ ਤੇ ਮੱਛਿਆ ਪਈਆਂ ਨਹੀਂ ਪਈਆਂ ਮਿਚਾਂ ਵਾਲੀ ਡੱਬੀ ਡੁੱਲੀ ਹੋਈ ਇੱਕੋ ਘੋਟਣਾ ਚਟਣੀ ਦੇ ਨਾਲ ਆ ਉਹ ਟੁੱਟਿਆ ਹੋਇਆ ਉਹ ਤੋਂ ਸ਼ੱਕ ਪੈਂਦਾ ਵੀ ਉਹ ਮਾਰਿਆ ਉਹਨੇ ਸ਼ਾਇਦ ਪਾਹੀ ਜਿਹੜੀ ਆਵਾਜ਼ ਨਹੀਂ ਆਉਂਦੀ। ਉਹ ਫੇਰ ਉਹ ਮਾਰੀ ਉਹਨੇ ਆਸਰਾਮ ਦੇ ਚ ਇੱਥੋਂ ਖਿੱਚ ਕੇ ਲੈ ਕੇ ਗਿਆ ਖੂਨ ਦੇ ਇਹ ਪੂਰੇ ਧੱਬੇ ਬਣੇ ਨੇ। ਖਿੱਚ ਕੇ ਲਗਾ ਕੇ ਇੱਕ ਕਮਰਾ ਇਹਨਾਂ ਦਾ ਡਾਊਨ ਹੈ ਕਾਫੀ। ਉਹਦੇ ਵਿੱਚ ਲੈ ਕੇ ਗਿਆ ਉੱਥੋਂ ਆਵਾਜ਼ ਨਹੀਂ ਆਉਂਦੀ। ਉਦੋਂ ਬਾਅਦ ਆਵਾਜ਼ ਵੀ ਨਹੀਂ ਆਉਂਦੀ ਕਿਸੇ। ਉਹ ਕਿ ਉਹ ਕਮਰਾ ਨਾ ਇੰਨਾ ਨੀਨਾ। ਚਾਪਾਂ ਦੇ ਹੋਪ ਨਹੀਂ ਮਾ। ਉਹਦੇ ਵਿੱਚ ਖਿੱਚ ਕੇ ਜਾ ਕੇ ਉਹਨੇ ਸੱਤਿਆ। ਕਿ ਕਿੱਥੋਂ ਬਾਦ ਹੋਣੀ ਸੀ ਵੀ ਫੇਰ ਤਾਂ ਉਹਨੇ ਸ਼ਾਇਦ ਉੱਥੇ ਹੀ ਮਾਰ ਮੋੜ ਕੇ ਉਦੋਂ ਬਾਅਦ ਫਿਰ ਉਧਰ ਨਾਲ ਲੋਕ ਲੱਗੇ ਜਾਂ ਜਿੰਦਾ ਲੱਗੇ ਲੋਕੋ ਜੇ ਕੋਈ ਬੰਦਾ ਵੀ ਜਦੋਂ ਚਾਹੀ ਉਹਦੇ ਕੋਲ ਉਹ ਚਾਹੀ ਉਹਦੇ ਕੋਲ ਪਹੁੰਚਾ ਹੀ ਨਹੀਂ ਦੇ ਕਰ ਮੈਂ ਉਹ ਬੰਦਾ ਇਹਨਾਂ ਨੂੰ ਜਾਣ ਕੇ ਮੇਰਾ ਨਾਲ ਨਾ ਤੀ ਹੋਇਆ ਕੋਸ਼ਿਸ਼ ਨਹੀਂ ਹੋਇਆ ਉਹ ਵੀ ਕੰਪਿਊਟਰ ਤੇ ਲੱਗੀ ਹੋਈ ਕੋਈ ਨਹੀਂ ਸ਼ੇਰੇ 10 ਵਜੇ ਹੋ ਜਾਂਦੇ ਆ ਮੈਂ 9 ਵਜੇ ਪਹੁੰਚ ਜਾਈਂਦਾ ਕੁਛ ਹੀ ਜੋ ਕਰ ਮੈਂ ਉਹ ਡਿਸਪੋਜ਼ਲ ਜਮੀ ਤੇ ਬੇਜੋ ਦੇ ਜਨਮ ਨੂੰ ਤੇ ਉਹ ਦੇਖ ਰੁਕਤਾ ਜੀ ਦੇ ਲੱਗੀ ਹੋਈ ਅੱਛਾ ਤੇ 5 ਰੁਪਏ ਕੰਪੇ ਤੇ ਕੁਛ ਕਿੰਨੇ ਵਜੇ ਖਤੌਨ ਨੂੰ ਕਰਦੇ ਮੈਂ ਤਾਂ 5 ਵਜੇ ਉਧਰ ਕੁੜੀ ਕਰਨੀ ਪਾ ਗਈ ਲੋਰਾ ਦੇ ਅੱਛਾ ਹੁਸ਼ਿਆਰ ਕੋਈ ਆਈ ਹੋਈ ਹੈ ਅੱਛਾ ਦੋ ਮੁੰਡੇ ਆ ਗਏ ਕੱਲ ਅੱਛਾ ਫਿਰ ਮੈਂ ਹੁਣ ਮੈਂ ਕਿਹਾ 8 ਵਜੇ ਮੈਂ ਜਾਵਾਂ ਮੈਨੂੰ 9 ਵਜੇ ਜਾਣਾ ਹੋਇਆ ਮੈਂ ਸਿਰਫ ਲਿਆ ਤੇ ਮੇਰੇ ਹੱਥ ਤੇ ਸਿਰਫ ਫਿਰ ਮੈਂ ਕਿਹਾ ਜੇ ਰੋਟੀ ਨਾ ਬਣੀ ਮੈਂ ਰਾਸ ਖਾ ਕੇ ਚਲੀ ਜਾਉਂਗੀ ਕੱਪੜੇ ਧੋ ਲਵਾਂਗੀ ਨਾਲੇ ਨਾਲੀ ਦੀ ਗੱਲ ਕੀ ਗੱਲ ਹੋਈ ਹੈ ਅੱਜ ਅੱਛਾ ਕੁਛ ਹੀ ਨਹੀਂ ਕਾਜੀ ਮੰਮੀ ਤੋਂ ਅਸੀਂ ਬਾਗੀ ਦੀ ਉਹ ਕਾਜੀ ਮੈਂ ਤਾਂ ਚਾਬੀ ਮੈਂ ਕਿਹਾ ਚਾਬੀਆਂ ਤਾਂ ਆਪਣੇ ਕੋਲੇ ਲੱਗ ਲੱਗ ਗਈ ਹੈ ਇਹ ਪਹਿਲਾਂ ਅਸੀਂ ਇੱਕ ਚਾਬੀ ਵਾਲਾ ਸੀ ਜਿੰਦਾ ਉਹ ਅਸੀਂ ਚਾਬੀ ਇੱਥੇ ਥੱਲੇ ਰੱਖ ਜਾਂਦੇ ਹੁੰਦੇ ਸੀ ਫਿਰ ਕਹਿੰਦੀ ਨਹੀਂ ਮੰਮੀ ਆਪਾਂ ਤਾਂ ਦੋ ਚਾਬੀਆਂ ਵਾਲਾ ਲਾ ਲਓ ਕੀ ਪਤਾ ਕੋਈ ਕਹਿੰਦੀ ਚੱਕ ਕੇ ਨਾਲ ਲੈ ਜੇ ਚਾਬੀ ਮੈਂ ਬੇਟਾ ਹੂੰ ਨਾਈ ਆਂ ਨਾ ਹੁੰਾਈ ਤੁਹਾਡੇ ਘਰੇ ਕੋਈ ਆਉਂਦਾ ਜਾਂਦਾ ਸੀ ਮਤਲਬ ਤੁਹਾਨੂੰ ਕਿਸੇ ਸ਼ੱਕ ਹੈਗਾ ਨਾ ਸਾਡੇ ਘਰੇ ਨਹੀਂ ਕੋਈ ਆਉਂਦਾ ਸੀ ਨਾ ਸਾਨੂੰ ਕਿਸੇ ਨਾਲ ਸ਼ੱਕ ਨਾ ਸਾਡੇ ਕਿਸੇ ਨਾਲ ਦੋਸ਼ ਨਹੀਂ ਰਾਤ ਹੈ ਨਹੀਂ ਸੀ ਜਦੋਂ ਨਾ ਮੈਂ ਹੈ ਨਹੀਂ ਸੀ ਬੇਟਾ ਮੀਤਾ ਸੀ ਦਾ ਇਕੱਠੇ ਹੀ ਸੌਂਨੇ ਆ ਜਿਸ ਸਮਕਾ ਮੈਂ ਹੁੰਦੀ ਮੈਂ ਉਹਨੂੰ ਬਚਾਉਂਦੀ ਉਹ ਮੈਨੂੰ ਖਾ ਚਾਦੀ ਮੀਤਾ ਚ ਦੋਹੀ ਮਰ ਜਾਂਦੇ ਚਾਹੜਾਈ ਨਿਭੜਦਾ ਕਿਉਂ ਮੈਨੂੰ ਇਹ ਦੁੱਖ ਕਰਤੀਆਂ ਮੇਰਾ ਤਾਂ 38 ਸਾਲ ਦਾ ਬੇਟਾ ਮਰ ਗਿਆ ਬੀਆਰਸੀ ਬੱਸ ਨਾਲ ਐਕਸੀਡੈਂਟ ਹੋ ਕੇ ਬਾਈਟ ਮਰ ਗਿਆ ਉਹਨਾਂ ਉਹਦੀ ਪਾਨੀ ਦੀ ਨਾਂ ਦੀ ਕੁੜੀ ਸੀ ਕੀ ਪੁੱਛਣਾ ਪਤਾ ਸੀ ਤਾਂਨੇ ਦੁਖੀਆਂ ਸੀ ਪਹਿਲਾਂ ਨਹੀਂ ਵੀ ਨਹੀਂ ਅਸੀਂ ਮੌਤ ਨੂੰ ਪੁੱਛ ਨਹੀਂ ਸਕਿਆ ਕਿਵੇਂ ਪੁੱਛੂਗੀ ਮੈਂ ਇਹ ਤਾਂ ਸੋ ਹਾਈ ਕਿਰੇ ਅੱਤੇ ਮਰਦੀ ਦਾ ਮਲ ਰਹੇ ਆ ਕੀ ਕੰਮ ਕੁਛ ਪਤਾ ਲੱਗੇ ਕੀ ਨਾਂ ਸੀ ਕਿੰਨੀ ਕੁ ਇਹ ਨੂੰ ਹਜੀ ਲੜਕੀ ਦਾ ਨਾਮ ਡਾਕਟਰ ਰੋਲਜੀ ਕਰਾਮ ਤੇ ਇਹ 22 ਸਾਲ ਦੀ ਉਮਰ ਸੀ ਜੀ ਲੜਕੀ ਦੀ ਤੇ ਮਾਰਡਰ ਦਾ ਪ੍ਰੀਲਿਮਿਨਰੀ ਕਵਰੀ ਤੋਂ ਇਹਨਾਂ ਨੂੰ ਪਤਾ ਲੱਗਿਆ ਵੀ ਕੋਈ ਸ਼ਾਇਦ ਇਹਨਾਂ ਦਾ ਲੜਕਾ ਸੀਗਾ ਵੀ ਇਹਦਾ ਮਤਲਬ ਤਾਂ ਫੇਰ ਸੀ ਜੇ ਹੋਵੇ ਇਹਨਾਂ ਨੂੰ ਤੇ ਉਸ ਕਰਕੇ ਕੋਈ ਰੰਗੀਚ ਨੂੰ ਲੈ ਕੇ ਇਹਨਾਂ ਦਾ ਹੋਇਆ ਲੱਗਦਾ ਹੈ ਕਿੰਨੇ ਕੁ ਵਜੇ ਦੀ ਘਟਨਾ ਇਹ ਸਾਨੂੰ ਰਾਤ ਜੀ 10 ਵਜੇ ਇਨਫੋਰਮੇਸ਼ਨ ਮਿਲੀ ਸੀ ਜੀ ਇਹਦੀ ਤੇ ਘਟਨਾ ਇਹ ਜੋ ਆਂਟਿਆ ਗੋਂਡੀ ਨੂੰ ਪਤਾ ਲੱਗਿਆ ਵੀ 6-7 ਵਜੇ ਦੀ ਘਟਨਾ ਮਾਰ ਦਾ ਕਿਚੀ ਨਾ ਵੈਪਨ ਦਾ ਹਜੇ ਕਲੀਅਰ ਨਹੀਂ ਹੋਇਆ ਇਸ ਤਰੀ ਨਾਲ ਮਾਰੇ ਸੱਟਾਂ ਕਿੱਥੇ ਕਿੱਥੇ ਸੀ ਸੱਟਾਂ ਉਹਦੇ ਹੁਣ ਤੱਕ ਕੋਈ ਫੇਸ ਨਹੀਂ ਸੀ ਕਿ ਬਾਕੀ ਜੀ ਪੁਲਿਸ ਮਾਨੂੰ ਕੋਟਾ ਆਉਣ ਤੋਂ ਬਾਅਦ ਪਤਾ ਲੱਗੇ ਇਹ ਤਾਂ ਮਰਡਰ ਹੋਇਆ ਇਹ ਵੀ ਜਦੋਂ ਮਦਰ ਇੱਥੇ ਸੀ ਜਾਂ ਕਿੱਥੇ ਸੀ ਨਹੀਂ ਮਦਰ ਇੱਥੇ ਘਰੇ ਨਹੀਂ ਸੀ ਜੀ ਮਦਰ ਘਰੇ ਨਹੀਂ ਸੀ ਜੀ ਉਹ ਪਤਾ ਲੱਗਿਆ ਵੀ ਦੋ ਦਿਨਾਂ ਤੋਂ ਘਰੋਂ ਗਈ ਸੀ ਕਿਹਨੇ ਮਰਡਰ ਕੀਤਾ ਇਸ ਤਰ੍ਹਾਂ ਨਹੀਂ ਦੋ ਦਿਨ ਤੋਂ ਪਤਾ ਲੱਗਦਾ ਇਹ ਹਜੇ ਵੈਰੀਫਾਈ ਕਰ ਰਹੇ ਹਾਂ ਜੀ ਹਲੇ ਹਲੇ ਇਹਦਾ ਪਤਾ ਨਹੀਂ ਲੱਗਿਆ ਪદ્ધਤੀ ਹੁਣ ਕਾਰਵਾਈ ਪੱਦਰਿਆ ਪਰਚਾ ਦੇਖ ਕੇ ਕਾਰਵਾਈ ਅਮਰਤ ਲਿਆ ਰਹੇ ਹੈਗੇ ਆ ਗੇਟਸਕੂ